ਸਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਐਤੂ ਭਾਈ ਮਤਿ ਤਨ ਤਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਹਿਬ ਜادہ ਬਾਬਾ ਜੋਰਾਵਰ ਸਿੰਘ ਜੀ ਦੇ ਜਨਮ ਦਿਨ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਗੁਰੂ ਸਾਹਿਬ ਕਿਰਪਾ ਕਾਰਨ ਬਖਸ਼ ਕਰਨ ਇਹ ਉਹ ਸਥਾਨ ਆ ਜਿੱਥੇ ਸਾਈਬਾਂ ਦੇ ਛੋਟੇ ਦੋਨੋ ਸਹਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਪਤੇ ਸਿੰਘ ਜੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਮਾਤਾ ਜੀ ਮਾਤਾ ਗੁਜਰੀ ਜੀ ਜਿਨ੍ਹਾਂ ਦਾ ਇੱਥੇ ਸੰਸਕਾਰ ਕੀਤਾ ਗਿਆ ਤੇ ਨਮਸਕਾਰ ਵੀ ਆ ਨਵਾਬ ਡੋਡਰ ਟੋਡਰ ਮਾਲੂ ਜਿਹਨੇ ਸਾਰਾ ਕੁਝ ਨਿਸ਼ਾਵਰ ਕਰਕੇ ਗੁਰੂ ਕੇ ਸਿੱਖ ਦਾ ਜਿਹੜਾ ਪ੍ਰਾਣ ਸੀ ਉਹ ਨਵਾਇਆ ਸੋ ਇਸ ਸਿੱਖ ਪੰਥ ਦੇ ਸੁਨਹਿਰੀ ਪੰਨੇ ਆ ਸੁਨਹਿਰੀ ਇਤਿਹਾਸ ਆ ਇਸ ਧਰਤੀ ਨੂੰ ਵਰਦਾਨ ਆ ਕਿ ਐਡੀ ਵੱਡੀ ਸ਼ਹਾਦਤ ਨਾ ਹੋਈ ਤੇ ਨਾ ਕਦੇ ਹੋਣੀ ਤੇ ਸਭ ਤੋਂ ਮਹਿੰਗੀ ਧਰਤੀ ਨਾ ਅੱਜ ਤੱਕ ਕੋਈ ਵਿਗੀ ਤੇ ਨਾ ਗਾਂਹ ਹੋਣੀ ਆ ਇਹ ਉਹ ਧਰਤੀ ਆ ਸੋ ਇਸ ਧਰਤੀ ਦੇ ਉੱਤੇ ਕਿਉਂਕਿ ਕਾਰ ਸੇਵਾ ਵਾਲੇ ਮਹਾਪੁਰਖ ਆਪਣੇ ਤੌਰ ਤੇ ਵੀ ਸਵਾਵਾ ਨਿਭਾਉਂਦੇ ਆ ਤੇ ਮਾਪਾ ਅਵਤਾਰ ਸਿੰਘ ਜੀ ਪੰਥਦਲ ਬਾਬਾ ਬੀਬੀ ਚੰਦ ਜੀ ਦੀ ਜਿਹੜੇ ਜਾਨਚੀਨ ਉਹਨਾਂ ਵੱਲੋਂ ਉਹਨਾਂ ਦੇ ਸਹਿਯੋਗੀ ਜਿਨ੍ਹਾਂ ਨੇ ਇਹ ਕਾਰ ਸੇਵਾ ਇਹ ਨਿਵਾਉਣੀ ਆ ਉਹਨਾਂ ਦੇ ਵਿੱਚ ਸਰਦਾਰ ਗਰਮਿੰਦਰ ਸਿੰਘ ਜੀ ਬੱਲ ਬਾਬਾ ਜੀ ਮਨਦੀਪ ਸਿੰਘ ਸਾਧ ਸਿੰਘ ਪੱਤਰ ਲੋਕ ਸਿੰਘ ਇਹ ਉਤਲੇ ਗੁੰਮ ਦੀ ਜਿਹੜੀ ਸੇਵਾ ਜਿਹਦੀ ਅੱਜ ਪ੍ਰੰਪਤਾ ਕੀਤੀ ਗਈ ਪੱਤਰੇ ਸੋਨੇ ਦੇ ਸੋਨੇ ਦੇ ਵਰਕ ਲਾ ਕੇ ਇਹ ਅੱਜ ਸੋਨੇ ਦੀ ਉਸ ਗੁੰਮ ਦੀ ਪ੍ਰੰਪਤਾ ਹੋਈ ਆ ਅਰਦਾਸ ਕਰਦੇ ਸਾਰੇ ਗੁਰੂ ਸਾਹਿਬ ਕਿਰਪਾ ਕਰਨ ਇਹ ਕਾਰਜ ਛੇਤੀ ਤੋਂ ਛੇਤੀ ਸੰਪੂਰਨ ਹੋਵੇ ਨਿਰਭਜਨਤਾ ਸਹਿਤ ਸਤਿਗੁਰੂ ਜੀ ਨੇ ਚਾਨਣਾ ਚ ਅਰਦਾਸ ਕੀਤੀ ਆ ਕਿ ਸਤਿਗੁਰੂ ਜੀ ਇਹ ਕਾਰਜ ਤੁਹਾਡੇ ਆਪਣੇ ਆ ਤੇ ਛੇਤੀ ਸਮੇਂ ਅਨੁਸਾਰ ਜਿਹੜੇ ਸੰਪੂਰਨ ਕਰਵਾ ਲੈਣ ਤੇ ਮੇਰੇ ਬਹੁਤ ਸਾਰੇ ਸਾਥੀ ਜਿਹੜੇ ਸੀਨੀਅਰ ਆਜੂ ਦਰਬਾਰਾ ਸਹਿਬ ਗੁਰੂ ਰਵਿੰਦਰ ਸਿੰਘ ਸਾਡਾ ਪ੍ਰੋਜੈਕਟਿਵ ਦਾ ਮੈਂਬਰ ਸਰਦਾਰ ਸਰਵਜੀਤ ਸਿੰਘ ਜੀ ਜਿਹੜੇ ਸਾਡੇ ਜੂਰੇ ਪ੍ਰਧਾਨ ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਆ ਨਾਲ ਸਾਡੇ ਲਾਛਣੂ ਸਾਹਿਬ ਜਨਮੇਰ ਸਿੰਘ ਜੀ ਤੇ ਹੋਰ ਵੀ ਸਾਰੇ ਸਤਕਾਰਤ ਪ੍ਰਧਾਨ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਤੇ ਹੋਰ ਸਤਕਾਰਤ ਆਗੂ ਵੀ ਤਕਰੀਬ ਮਨ ਪਹੁੰਚੇ ਆ ਸਾਰੇ ਸੇਵਾ ਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਸਮਾਂ ਥੋੜਾ ਸੀ ਚਾਹੀਦਾ ਸੀ ਕਿ ਸਮਾਂ ਸ਼ੁਰੂ ਕਰਦੇ ਤਾਂ ਕੋਈ ਘੰਟਾ 2 ਘੰਟੇ ਦਾ ਸਮਾਂ ਹੁੰਦਾ ਪਰ ਕੋਈ ਜ਼ਰੂਰੀ ਜਿਵੇਂ ਕਰਕੇ ਤੇ ਇਹ ਕਾਰਜ ਮੈਂ ਸਮਝਦਾ ਅਮਰਤਬੀਲੇ ਦੇ ਹੁੰਦੇ ਆ ਤੇ ਅਮਰਤਬੀਲੀ ਜਿਹੜਾ ਸਾਰੀ ਸਤਗੁਰਾਂ ਦੇ ਚਰਨਾਚਰ ਆਸ ਬੇਨਤੀ ਕੀਤੀ ਹੈ ਸੋ ਇਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਸੇਵਾ ਕਰਨੀਆਂ ਗੁਰੂ ਚਰਨਾਚਰ ਰਾਤ ਵੀ ਕਰਦਾ ਸਤਗੁਰ ਜੀ ਇਹਨਾਂ ਦੀ ਸੇਵਾ ਤਾਂ ਹੀ ਪਾਈ ਲੋਕ ਤੇ ਪਰਲੋਕ ਸਹੇਲੇ ਕਰੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸਤਿ ਸ੍ਰੀ ਅਕਾਲ